ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਵਿੱਚ ਤਿੰਨ ਮੱਝਾਂ ਦਿਖਾਵਾਂਗੇ ਤੁਹਾਨੂੰ ਟੌਪ ਕਲਾਸ ਦੀਆਂ, ਤੇ ਬਾਕੀ ਵੀਰ ਦੇ ਹੋਰ ਪਸ਼ੂ ਦੇਖੋ, ਸਾਰੇ ਸਾਫ ਸੁਥਰੇ ਚੰਗੇ ਜਮਾ, ਟੌਪ ਤੋਂ ਟੌਪ ਨਗੀਨੇ ਜਮਾ ਤੇ ਟੌਪ ਤੋਂ ਟੌਪ ਮਾਡਲ ਹੀ ਸਾਰੇ। ਇੱਕ ਖੜੀ ਵਿੱਚ ਬੂਰੀ, ਤੇ ਨਗ ਬਾਈ ਦੇ ਘਰ ਦੁੱਧ ਤੇ ਲਾਏ ਵੇ ਆ, ਤੇ ਇਹਨਾਂ ਦੇ ਵਿੱਚ ਅੱਜ ਤਿੰਨ ਨਗ ਕੀਤਾ ਬਾਈ ਨੇ ਸੇਲ। ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਤੇ ਨਾਮ ਐਡਰੈਸ ਦੱਸਿਓ ਜੀ ਆਪਣਾ।
ਬਾਈ ਸਤਿ ਸ੍ਰੀ ਅਕਾਲ ਜੀ। ਨਾਮ ਗੁਰਦੀਪ ਸਿੰਘ ਆ ਜੀ, ਦੀਪ ਕਹਿੰਦੇ ਜੀ, ਪਿੰਡ ਜਹਾਨ ਕੇ ਕਲਾਂ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ, ਜ਼ਿਲ੍ਹਾ ਬਰਨਾਲਾ ਪੈ ਗਿਆ।
ਹਾਂਜੀ।
ਤੇ ਮੋਬਾਈਲ ਨੰਬਰ ਬੋਲਿਓ ਬਾਈ ਜੀ ਆਪਣਾ।
81461 ਜੀ, 99180 ਜੀ।
81461 99180।
99180। ਹਾਂਜੀ
ਤੇ ਪਸ਼ੂ ਆਪਾਂ ਦੇਖਿਆ ਤੇਰੇ ਸਾਰੇ ਸਿਲੈਕਟਡ ਹੀ ਆ, ਇਹ ਆਪਾਂ ਫਿਰ ਕਿੱਥੋਂ ਇਕੱਠੇ ਕਰੇ ਆ?
ਹਾਂਜੀ ਹਾਂਜੀ। ਆਪਾਂ ਇੱਧਰੋਂ ਨਹੀਂ ਲੈਂਦੇ ਜੀ, ਇੱਧਰ ਆਪਣੇ ਕੋਈ ਆਪਣੇ ਇੱਧਰ ਦੀ ਮੱਝ ਨਹੀਂ ਹੈਗੀ, ਸਾਰੀਆਂ ਹਰਿਆਣਾ ਦੀਆਂ ਮੱਝਾਂ ਨੇ, ਹਰਿਆਣੇ ਦੀਆਂ ਜੀ।
ਠੀਕ ਹੈ, ਅੱਛਾ, ਹਰਿਆਣੇ ਚੋਂ ਖਰੀਦਿਆ ਸਾਰੇ।
ਕੋਈ ਮੰਨ ਕੇ ਚੱਲ 18 17 ਤੋਂ ਘੱਟ ਕੋਈ ਹੈ ਹੀ ਨਹੀਂ, ਮਾੜੀ ਤੋਂ ਮਾੜੀ ਵੀ 18 ਵਾਲੀ ਆ।
ਠੀਕ ਆ, ਸਾਰੀਆਂ ਉੱਪਰ ਹੀ ਆ। ਠੀਕ ਆ, ਮੰਨ ਕੇ ਚੱਲ ਵੀ ਸ਼ੌਂਕ ਹੀ ਹੈ ਇੱਕ ਆਪਾਂ ਨੂੰ ਜਿਵੇਂ।
ਬਸ ਬਸ ਉਹ ਐ ਨਹੀਂ ਹੈਗਾ ਜੀ, ਆਪਾਂ ਮੰਨ ਕੇ ਚੱਲ ਵੀ ਬਾਹਲਾ ਉਹ ਕਰਦੇ, ਘਰੇ ਸ਼ੌਂਕ ਨਹੀਂ ਰੱਖੀ ਐਵੇਂ ਆ।
ਠੀਕ ਹੈ, ਮੰਨ ਕੇ ਚੱਲ।
ਹੁਣ ਬਾਹਲੀਆਂ ਮੱਝਾਂ ਥੋੜੀਆਂ, ਥਾਂ ਥੋੜਾ ਸੀ ਵੀ ਚੱਲ ਸੇਲ ਕਰ, ਕੱਟੀਆਂ ਤਿਆਰ ਹੋ ਗਈਆਂ ਨਾਲ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਮਗਰਾ ਕੱਟੀ
ਕੱਟੀਆਂ ਸੀ ਵੀ, ਕੱਟੀਆਂ ਦੇ ਵੀ ਸਿਰੇ ਦੇ ਟੀਕੇ ਭਰਾ ਕੇ।
ਆਹ ਕੱਟੀ ਕਿਹੜੇ ਸਾਹ ਦੀ ਆਪਾਂ ਦੇਖੀ ਨੇ?
ਇਹ ਮੋਦੀ ਦੀ ਆ ਜੀ,
ਸੋ ਫਿਰ ਮੋਦੀ ਦੀ ਕੱਟੀ ਕਿੰਨੀ ਕੁ ਉਮਰ ਹੋ ਗਈ ਇਹਦੀ?
ਇਹ 2 ਸਾਲ ਦੀ ਹੋ ਗਈ ਜੀ, ਹਾਂ ਗੱਭਣ ਹੋ ਗਈ।
ਗੱਭਣ ਹੋ ਗਈ ਉਹ। ਸੁਆਹ ਹੁੰਦੀ ਆ ਬਰੀਡ ਜਮਾ ਮੋਦੀ ਦੀ ਕੱਟੀ, ਤੇ ਗੱਲਾਂ ਕੰਮ ਆਉਣ ਨੇ ਪਸ਼ੂ ਸਾਰੇ ਸਾਂਟਵੇਂ ਆ ਵੀਰ ਕੋਲੇ। ਤੇ ਇੱਕ ਆ ਕੱਟੀ ਮੈਂ ਖਰੀਦੀ, ਇਹ ਵੀ ਪੁੱਛਦੇ ਵੀਰ ਤੋਂ ਕਿਹੜੇ ਟੀਕੇ ਟੱਲੇ ਦੀ ਕੀ ਗੱਲਬਾਤ ਹੈਗੀ। ਤੇ ਜਿਹੜੀ ਆਪਾਂ ਇਹ ਮੱਝ ਦੇਖੀ ਨੇ, ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਚੌਥਾ ਸੂਈ ਆ ਜੀ।
ਚੌਥਾ ਸੂਆ। ਤੇ ਬੱਚਾ ਇਹਦੇ ਪਿੱਛੇ ਆ ਬੈਠਾ ਮੇਲ ਕਾਫ, ਤੇ ਉਹ ਪਈ ਹੈ ਜੇਰ ਇਹਦੀ ਹਨਾ।
ਹਾਂਜੀ ਹਾਂਜੀ ਹਾਂਜੀ, ਜੇ ਉਹ ਪਈ ਆ ਜੀ।
ਟੀਕਾ ਇਹ ਕਿਹੜਾ ਟੀਕਾ ਭਰਾਇਆ ਸੀ ਇਹਦੇ ਆਪਾਂ?
ਟੀਕਾ ਹਰਿਆਣੇ ਦਾ ਹੀ ਭਰਾਉਣਾ ਜੀ, ਐਚ।
ਉਹ HLDB ਦੇ।
ਹਾਂਜੀ ਹਾਂਜੀ ਹਾਂਜੀ,
ਠੀਕ ਆ, ਉਹ ਮੰਨ ਕੇ ਚੱਲ ਹਰਿਆਣੇ ਵਾਲੇ ਆਪਾਂ ਮੱਝਾਂ ਲਿਆਉਂਦੇ ਹਾਂ, ਟੀਕੇ ਵੀ ਉਧਰਲੇ ਭਰਾਉਣੇ ਆ ਸਾਰੇ।
ਬਸ ਉਧਰਲੀ ਭਰਾਉਣਾ ਜੀ।
ਤੇ ਕਿੰਨਾ ਦੁੱਧ ਚੋਇਆ ਪਿਛਲੀ ਵਾਰ ਇਹਦਾ ਆਪਾਂ?
ਇਹਦਾ ਜੀ ਮੰਨ ਕੇ ਚੱਲੋ ਵੀ 16 17 ਤਾਂ ਆਮ ਹੀ ਗਈ ਆ। ਇਹ ਦਿੰਦੀ ਲੰਬਾ ਟਾਈਮ ਆ, ਐ ਨਹੀਂ ਵੀ ਹੁਣੀ ਹਟ ਜੂ ਜਾਂ ਹਟ ਜੂਗੀ, 7-8 ਮਹੀਨੇ ਤੋਂ ਮਸਾਂ ਛੱਡਣੀ ਪੈਂਦੀ ਆ 10 ਕਿਲੋ ਦੁੱਧ ਤੋਂ।
ਠੀਕ ਆ, 16 ਕਿਲੋ। ਠੀਕ ਹੈ, ਤੇ ਜਿਹੜਾ ਮਰਜ਼ੀ ਬੈਠੀ ਜਾਵੇ,
ਜਿਹੜਾ ਮਰਜੀ ਜੀ, ਜਿਹੜਾ ਕੋਈ ਹੱਥ ਦਾ ਨਹੀਂ ਕਰਦੀ, ਜੋ ਕੁਛ ਮਰਜੀ ਪਾਈ ਜਾ।
ਕੋਈ ਇਹ ਨਹੀਂ ਗੱਲ ਵੀ ਆਪਾਂ ਵਿਆਹ ਤੇ ਚੱਲੇ ਆ।
ਤੁਹਾਡੇ ਸਾਹਮਣੇ ਦੇਖੋ ਸੁੱਕੇ ਪੱਠੇ ਆ ਦੇ, ਹਟਦੀ ਨਹੀਂ ਖਾਣੋਂ।
ਠੀਕ ਹੈ, ਕੋਈ ਜਿਵੇਂ
ਇਹ ਥੋੜਾ ਜਿਹਾ ਇੱਕ ਫਿੱਕ ਬਣਾ ਦੁੱਧ ਕਰਕੇ ਹੀ ਰਹਿ ਗਿਆ, ਨਹੀਂ ਹੋਰ ਕੋਈ ਸਾਡੀ ਮੱਝ ਤੈਨੂੰ ਦੀਂਦੀ ਆ ਕੋਈ ਲਿੱਸੀ ਨਹੀਂ ਹੈਗੀ, ਦੁੱਧ ਦੀ ਖਾਰ ਮੰਨਦੀ ਆ।
ਦੁੱਧ ਦੀ ਖਾਰ ਮੰਨਦੀ ਆ ਨਾ, ਤੇ ਨੱਬ ਨੁੱਬ ਬਹੁਤ ਚੰਗਾ ਹਨਾ, ਤੇ ਚੋਣ ਚਵਾ ਇੱਕ ਨੰਬਰ ਆ ਜਮਾ ਜੀ।
ਇਹ ਨੱਬ ਬਹੁਤ ਆਈ, ਬਹੁਤ ਜ਼ਿਆਦਾ। ਮੈਂ ਕਹਣਾ ਇੱਕ ਨੰਬਰ ਆ ਜੀ, ਇੱਕ ਨੰਬਰ।
ਤੇ ਐਤਕੀ ਅੰਦਾਜ਼ਾ ਲਾਈਏ ਕਿੰਨਾ ਦੁੱਧ ਚੱਲੂਗੀ ਤੁਹਾਡੇ ਹਿਸਾਬ ਨਾਲ?
ਦੁੱਧ ਵੀ 21 17 18 18 ਤਾਂ ਚਾਹੀਦਾ ਜੀ, ਜੇ ਪਿਛਲੇ 17 ਚ ਬਸ ਪੱਕਾ ਜੀ ਪੱਕਾ।
ਮੰਨ ਕੇ ਚੱਲੀਏ ਵੀ ਜੱਟ ਸੌਦਾ ਜਾਂ 16 ਕਿਲੋ ਦਊਗੀ। ਤੇ ਮੁੱਲ ਇਹਦਾ ਕੀ ਰੱਖਿਆ ਜੀ ਇਹਦਾ?
ਮੁੱਲ ਜੀ ਇਹ ਦੇਣ ਲੈਣੀ ਬਸ 1 ਲੱਖ ਰੁਪਏ ਦੇ ਦਾਂਗੇ, ਥੋੜ ਕਰ ਦਿਆਂਗੇ ਮਾਣ ਤੁਹਾਡੇ ਕਹੇ ਤੋਂ ਕਰ।
ਛੋੜ ਕਰਦਾ ਇਹ ਘਰ ਇਹਦਾ ਤੋਰੀ ਮਾੜਾ ਜਿਹਾ ਨੂੰ। ਸੋ ਵੀਰੋ 16 ਲੀਟਰ ਦੁੱਧ ਕਹਿੰਦਾ ਦਊਗੀ, ਵੱਟ ਤੇ ਪਿਆ, ਤੇ ਬੱਚਾ ਮੇਲ ਕਾਫ ਕੱਟਾ। ਤੇ ਜਿਵੇਂ ਕਹਿੰਦੇ ਤਾਂ ਪਿੰਡ ਦਾ ਤਾਂ ਘੀਰੇ ਦੇਖ ਕੇ ਪਤਾ ਲੱਗ ਜਾਂਦਾ, ਪਸ਼ੂ ਬਾਈ ਦੇ ਸਾਰੇ ਹੀ ਚੰਗੇ ਆ ਜਮਾ। ਤੇ ਨੱਬ ਨੂੰ ਦੇਖੋ ਕਿਆ ਬਾਤ ਆ, ਥੋੜਾ ਮੈਂ ਇਹਦਾ ਸੂਆ ਮੰਨਿਆ ਕਿਉਂਕਿ ਜੀਰ ਜੱਪਾ ਬੱਚਾ ਨਿਕਲ ਚੁੱਕਿਆ, ਚੌਥਾ ਸੂਆ ਸੂਈ ਆ। ਥਾਣਾ ਵਾਨਾ ਦੇਖੋ, ਤੇ ਬਾਕੀ ਲੰਬਾ ਟਾਈਮ ਦੁੱਧ ਦਿੰਦੀ ਹੈ। 1 ਲੱਖ ਦੇ ਵਿੱਚੋਂ ਮਾਨ ਤਾਨ ਕਹਿੰਦਾ ਕਰਾਂਗੇ। ਸਿੰਗ ਮੂੰਹ ਮੱਥਾ ਦੇਖੋ, ਬਰੀਡ ਵਾਲੀ ਝੋਟੀ ਆ ਜਮਾ, ਤੇ ਸਰਕਾਰੀ ਵੀ ਭਰਾਉਂਦਾ ਸਾਰੇ ਸੀਮਨ। ਬਸ ਠੀਕ ਆ, ਲੈ ਮੋੜ ਲੈ ਵੀਰੇ।
ਸੋ ਵੀਰੋ ਧਾਰਾ ਦੇਖੋ ਕਿਆ ਬਾਤ ਆ, ਪੂਰਾ ਸਾਫ ਸੁਥਰਾ ਮੋਟਾ ਮੋਟਾ ਚੋਣਾ ਤੇ ਬਾਕੀ ਕੋਈ ਔਲ ਗੱਪਾ ਨਹੀਂ, ਕੋਈ ਹੋਰ ਨਹੀਂ। ਸੋ ਦੇਖੋ ਜਮਾ ਧਾਰਾ ਧੂਰਾ ਕਿਆ ਬਾਤ ਆ ਜਮਾ। ਬਸ ਠੀਕ ਆ, ਓਕੇ ਜੀ। ਲੱਖ ਰੁਪਈਆ ਹੋ ਗਿਆ ਇਹਦਾ ਤਾਂ, ਤੇ ਜੇ ਰਾਹ ਪਈ ਆ ਹਨਾ ਬੱਚਾ ਸੇ। ਤੇ ਅੱਗੇ 2 ਨੰਬਰ ਜਿਹੜੀ ਆਪਾਂ ਮੱਝ ਦੇਖਦੇ ਆ ਜਿਹੜੀ ਇਹ, ਤੇ ਇਹ ਕਿਹੜਾ ਸੂਆ ਸੂਈ ਵੀ ਜੀ?
ਇਹ ਸੂਈ ਵੀ ਆ ਜੀ ਦੂਜਾ ਸੂਆ।
ਦੂਜਾ ਸੂਆ ਸੂਈ ਵੀ ਆ।
ਹਾਂਜੀ।
ਤੇ ਕੀ ਦੁੱਧ ਆ ਹੁਣ ਥੱਲੇ?
ਇਹ ਮੱਝ ਇਹਦਾ ਦੁੱਧ ਦਾ ਜੀ ਮੰਨ ਕੇ ਚਲੋ ਨਾ ਕੋਈ ਮੰਨ, ਇਹ ਰਹੀ ਨਹੀਂ ਗੀ ਮੱਝ, ਇਹਦੀ ਕੱਟੀ ਤੁਹਾਨੂੰ ਕਰਤੀ, ਉਹ ਸੇਲ ਕਰਤੀ।
ਠੀਕ ਹੈ, ਆਹ ਕੱਟੀ ਆਪਾਂ ਮੈਂ ਖਰੀਦ ਲਈ ਕੱਟੀ,
ਇਹਦਾ ਆਪਾਂ ਮਤਲਬ ਸਾਰਾ ਰਿਕਾਰਡ ਦੇ ਦਿਆਂਗੇ। ਇਹ 23 ਲੀਟਰ ਦੁੱਧ ਦਿੱਤਾ ਵਾ, 23 ਲੀਟਰ ਦੁੱਧ ਦਿੱਤਾ ਵਾ।
23 ਲੀਟਰ ਦੁੱਧ ਆਪਾਂ ਇਹਦਾ ਚੋਇਆ ਹਨਾ।
ਹਾਂ, ਸੱਜਰ ਦੀ ਵੀਡੀਓ ਦੇ ਦਿਆਂਗੇ ਬੰਦਿਆਂ ਨੂੰ ਜੇ ਉਹ ਕਰਦੇ।
ਠੀਕ ਹੈ,
ਹਾਂਜੀ।
ਤੇ ਤੀਜੇ ਸੂਏ ਲਈ ਅੱਗੇ ਗੱਭਣ ਹੋਈ ਨਹੀਂ ਹਨਾ।
ਹਾਂ ਨਾ, ਟੀਕਾ ਭਰਾਤਾ ਜੀ, ਟੀਕਾ ਬਿਰਲੇ ਦਾ ਟੀਕਾ ਭਰਾਤਾ।
ਠੀਕ ਹੈ, ਕਿੰਨੇ ਕੁ ਦਿਨ ਹੋ ਗਏ? ਤੇ ਇਹਦੀ ਕੱਟੀ ਦੀ ਉਮਰ ਕਿੰਨੀ ਕੁ ਹੋ ਗਈ ਇਹਦੀ?
ਇਹ ਕੱਟੀ ਮੰਨ ਕੇ ਚੱਲੋ ਵੀ ਇਹ ਹੈਗੀ 8-9 ਮਹੀਨਿਆਂ ਦੀ।
8। ਹੁਣ ਮੱਝ ਦੁੱਧ ਕਿੰਨਾ ਦਿੰਦੀ ਆ?
ਦੁੱਧ ਨਾ ਹੀ ਮੰਨੋ ਜੀ ਇਹਦਾ, ਮੈਂ ਹਟਿਆ ਵਰਗੀ।
ਬਹੜਿਆਂ ਵਰਗੀ ਆ। ਥਣ ਜੇ ਪਾਸ ਕਰਾ ਦੂ।
ਇਹ ਮੈਂ ਕਿਸੇ ਨੂੰ ਵੇਚਤੀ, ਤੁਹਾਡੇ ਕੋਲ ਕੀ ਲਕੋਆ, ਉਹ ਬੰਦੇ ਨੇ ਸਾਂਭੀ ਨਹੀਂ, ਮੈਨੂੰ ਦੁਬਾਰੇ ਲਿਆਉਣੀ ਪੈ ਗਈ ਬਸ।
ਠੀਕ ਆ, ਆਪਾਂ ਦੇਤੀ ਸੀ ਹਨਾ, ਤਾਂ ਕਰਕੇ ਦੁੱਧ ਭੱਜ ਗਈ ਹਨਾ।
ਹਾਂ, ਦੇਤੀ ਸੀ ਪਹਿਲਾਂ ਤੋਕੜ ਉਹ, ਹਾਂ ਤਾਂ ਭੱਜ ਗਈ ਦੁੱਧੋਂ। ਨਹੀਂ ਮੇਰੇ ਕੋਲ ਤਾਂ ਕੀ ਭੱਜਣਾ ਸੀ ਨਾ ਦੁੱਧੋਂ।
ਸੋ ਵੀਰੋ ਖਾਲੀ ਮੰਨ ਕੇ ਲੈ ਸਕਦੇ ਹੋ 23 ਕਿਲੋ ਵਾਲੀ।
ਹਾਂ
ਵਿੱਚ ਵੀਰ ਕਹਿੰਦੇ ਮੇਲੇ ਤੇ ਜਦੋਂ ਮੇਲਾ ਨਾਮ ਜਗਤੇ ਜਾਂਦੇ 24 ਕਿਲੋ ਵਾਲੀ ਸਾਤੋਂ 5 ਲੱਖ ਲੈ ਲਓ ਜੀ, 10 ਲੱਖ ਲੈ ਲਓ, ਓਨੇ ਰੁਪਈਏ ਲਾਉਣ ਨਾਲੋਂ ਇਹ ਤੇ ਮਿਹਨਤ ਕਰ ਲਓ ਘਰੇ,
ਹਾਂ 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 ਹਾਂ। ਇਹ ਤੇ ਮਿਹਨਤ ਕੱਟੀਆਂ ਦਾ ਮੁੱਲ ਆ ਜੀ, ਇਹ ਕੱਟੀਆਂ ਦਾ ਮੁੱਲ ਆ।
ਜਾਇਜ਼ ਗੱਲ ਆ ਜਮਾ ਹਨਾ।
ਜਿਹਨੇ ਬਰੀਡ ਤੇ ਕੰਮ ਕਰਨਾ ਜੀ ਉਹਨੂੰ ਫਾਇਦਾ ਹੈ ਰੱਖਣ ਲਈ, ਕੱਟੀਆਂ ਲੈਣ ਨਾਲ ਇਹ ਫਾਇਦੇ ਆ।
ਠੀਕ ਹੈ, ਤੋਰੀ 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 ਮੜਿਆ ਬਾਹਰ ਨੂੰ ਇਹਨੂੰ।
ਟੀਕਾ ਭਰਾਇਆ ਵਾ ਤੋਰੀਆਂ ਸੀ।
ਸੋ ਵੀਰੋ ਕੱਦ ਬੈਠ ਦੇਖੋ, ਸਿੰਗ ਸਾਜ ਦੇ, ਬਾਕੀ ਮਿਲਕ ਨੇ ਦੇਖੋ ਪੂਰੀ ਚੰਗੀ ਕਿਆ ਬਾਤ ਆ। ਤੇ ਥਣ ਥੁਣ ਦੇਖ ਕੇ ਪਤਾ ਲੱਗਦਾ ਕਿ ਵਾਕਈ 23 24 ਕਿਲੋ ਵਾਲੇਗਾ। ਝੋਲੀ ਦੇਖੋ ਕਿਆ ਬਾਤ ਆ ਇਹਦੀ ਜਮਾ, ਤੇ ਪਿੱਠ ਪੁੱਠ ਦੇ ਬਣਤਰ ਦੇਖੋ, ਬਿਲਕੁਲ ਭਲਿਆਟ ਆ ਜਮਾ, ਫੰਡਰ ਮੰਨ ਕੇ ਇਹਨੂੰ ਲੈ ਲਿਓ। ਤੇ ਜਿਹੜਾ ਤਿਆਰ ਕਰ ਲਓ ਚੰਗਾ, ਇਹ ਤੋਂ ਮੰਨ ਕੇ ਚੱਲੋ ਵੀ ਮੁਨਾਫਾ ਪਾਲੂਗਾ। ਕੁਆਲਿਟੀ ਵਗੈਰਾ ਦੇਖੋ ਮੈੜ ਦੀਆਂ, ਤੇ ਬਾਕੀ ਥਣ ਥੁਣ ਦੇਖੋ ਕਿਆ ਬਾਤ ਆ, ਮਿਲਕ ਵੀ ਬਹੁਤ ਚੰਗੇ। ਲੈ ਚੱਲ ਵੀਰੇ ਘੁਮਾ ਕੇ ਉਧਰ ਹੀ ਲੈ ਚੱਲ। ਤੇ ਬਾਕੀ ਕੱਦ ਬੈੱਡ ਦੇਖੋ ਜਮਾ, ਜਿਵੇਂ ਵੀਰ ਕਹਿੰਦੇ ਮੇਲੇ ਵਾਲੀ ਸੀ ਮੈਂ ਤਿਆਰ ਕਰਨੀ ਹੈ ਘਰੇ, ਐ ਤਾਂ ਤੁਹਾਨੂੰ ਫੰਡਰਾਂ ਦੇ ਭਾਅ ਮਿਲਣੇ ਆ ਜਮਾ। ਕਿਆ ਬਾਤ ਆ, ਇਹਦੀ ਵਿਚਾਰੀ ਦੀ ਜਾਨ ਬਚ ਜਾਣੀ ਹੈ। ਤੇ ਜਿਹੜਾ ਇਹਨੂੰ ਲੈ ਜੂ ਇਹੀ ਮੰਨ ਕੇ ਚਲੋ ਮੋਟਰਸਾਈਕਲ, ਬੁਲਟ, ਟਰੈਕਟਰ ਇਹਨਾਂ ਨੇ ਜਿੱਤਣਿਆ ਜਾ ਕੇ, ਇਹਨੂੰ ਸਾਂਭ ਲਿਓ ਬਸ ਮੰਨ ਕੇ ਚੱਲੋ ਇੱਕ ਤਰ੍ਹਾਂ ਦਾ। ਇਹਦਾ ਫਿਰ ਮੁੱਲ ਕੀ ਹੈ ਜੀ ਅੱਜ?
ਮੁੱਲ ਦਾ ਵੀ ਦੇਣ ਲੈਣ ਵਾਲਾ ਹੀ ਮਤਲਬ ਆਪਾਂ ਦੇ ਦਿਆਂਗੇ 75,000 ਦੀ ਦੇ ਦਿਆਂਗੇ ਜੀ।
ਮਾਨਤਾਨ ਕਰ ਦਾਂਗੇ।
ਮਾਣ ਤਾਣ ਕਰ ਦਿਆਂਗੇ ਜਿਹੜੇ ਬੰਦੇ ਰੱਖਣ ਵਾਲੇ ਆਉਣਗੇ।
ਸੋ ਬਰੋ ਵਿੱਚ ਆਹ ਦੇਖੋ 23 ਕਿਲੋ ਵਾਲਾ ਬਈ ਦੱਸਦਾ ਪਿਆ ਕਿ ਇਥੋਂ 23 ਕਿਲੋ ਵਾਲੀ ਮੈਂ ਦੀ ਮੈਂ ਕੱਟੀ ਖਰੀਦੀ ਆ।
ਇਹਦੀ ਕੱਟੀ ਆ ਜੀ ਇਹ।
ਵੈਸੇ ਗੱਲ ਮੈਂ ਘਰੇ ਕਹਿੰਦਾ ਹੁੰਦਾ ਵੀ ਸਾਰੇ ਮੈਂ ਕਹਿੰਦਾ ਮੇਰੇ ਮਾਮਾ ਬਾਲਟੀਆਂ ਲੱਤਾਂ ਹੀ ਮਾਰਦੀਆਂ, ਪਰ 23 ਕਿਲੋ ਵਾਲੀ ਮੈਂ ਦੀ ਆਪਾਂ ਕੱਟੀ ਇੱਥੋਂ ਖਰੀਦੀ ਆ, ਦੇਖ ਕੇ ਹੀ ਪਤਾ ਲੱਗਦਾ ਹੈਗਾ। ਤੇ ਅੱਗੇ ਤੀਜੇ ਨੰਬਰ ਜਿਹੜੀ ਮੈਂ ਦੇਖਦਾ ਵੱਡੀ ਆਪਾਂ ਜੀ, ਇਹਦੇ ਲੱਤ ਤੇ ਕੀ ਹੋਇਆ ਵਾ ਇਹਦੇ?
ਹਾਂਜੀ। ਇਹ ਲੱਤ ਤੇ ਵੀ ਖੱਟ ਭੱਜ ਗਈ ਥੋੜੀ ਜਿਹੀ ਇਹਦੇ।
ਠੀਕ ਆ, ਤੁਰਦੀ ਆ ਵਧੀਆ।
ਹਾਂ, ਮਾਂ ਕੁਛ ਵੀ ਨਹੀਂ ਕਹਿੰਦੀ।
ਠੀਕ ਆ, ਕਿਹੜਾ ਸੂਆ ਸੂੰਦੀ ਆ?
ਇਹ ਚੌਥਾ ਸੂੰਦੀ ਆ ਜੀ।
ਚੌਥਾ ਸੂਆ, ਕਿੰਨਾ ਟਾਈਮ ਬਾਕੀ ਆ?
ਇਹ ਦਿਨ ਕੱਢ ਜੂ ਹਫਤਾ ਜੀ।
ਠੀਕ ਹੈ, ਦੁੱਧ ਕਿੰਨਾ ਕੁ ਦੇ ਦਿੰਦੀ ਆ?
ਦੁੱਧ ਇਹ 18 19 18 19 ਤੋਂ ਟੁੱਟਦੀ ਨਹੀਂ ਜੀ।
ਤੇ ਨਾੜਾ ਨੂੜਾ ਬਹੁਤ ਚੰਗੀਆਂ ਥੱਲੇ ਹਨਾ।
ਹਾਂਜੀ, ਬਹੁਤ ਲੇਵਾ ਪਾਉਂਦੀ ਆ ਤਾਂ।
ਠੀਕ ਆ, ਸੋ ਥਣ ਥੁਣ ਦੇਖੋ ਚਾਰੇ ਨਿਖਣਵੇਂ। ਤੇ ਇਹਦਾ ਭਾਅ ਯਾਰ ਆਪਾਂ ਕੀ ਰੱਖਿਆ?
ਇਹਦਾ ਭਾਅ ਦੇ ਦਿਆਂਗੇ ਜੀ, ਇਹ ਦੇਣ ਲੈਣ 140 ਦੀ ਦੇ ਦਿਆਂਗੇ ਜੀ।
140 ਦੀ, 18 ਲੀਟਰ ਦੁੱਧ ਮੰਨ ਕੇ ਲਿਓ।
18 ਲੀਟਰ ਦੁੱਧ ਦਿਓ ਜੀ।
ਟੀਕਾ ਚੰਗਾ ਭਰਾਇਆ ਵਾ?
ਪੂਰਾ ਵਧੀਆ ਹੀ ਟੀਕਾ, ਟੀਕਾ ਤਾਂ ਮਾੜਾ ਭਰਾਉਂਦੇ ਨਹੀਂ ਆਪਾਂ ਜੀ, ਪਰ ਰੱਖੀ ਪਈ ਹੈ ਜੀ।
ਤੋਰੀ ਬਾਹਰ ਨੂੰ। ਸੋ ਵੀਰੋ, ਕੱਦ ਬੈੱਡ ਦੇਖੋ ਮੈਂ ਇਹਦਾ ਬਹੁਤ ਚੰਗਾ, 1,40,000 ਕੀਮਤ ਤੇ ਪੈਰ ਤੇ ਮਾੜੀ ਜਿਹੀ ਵੱਜੀ ਵਾ ਸੱਟ ਇਹਦੇ, ਤੇ ਥਣ ਥੁਣ ਦੇਖੋ ਸੋਹਣਾ ਸਾਫ ਸੁਥਰਾ, ਚਗਾਠਾ ਚਗੂਠਾ ਮੈਂ ਇਹਦਾ ਬਹੁਤ ਚੰਗਾ ਚੰਗਾ ਇਹਦਾ ਲੱਗਿਆ ਵਾ ਸੀਮਨ। 17 18 18 ਕਿਲੋ ਦੁੱਧ ਇਹਨੇ ਤੁਹਾਨੂੰ ਆਰਾਮ ਨਾਲ ਦੇ ਦੇਣਾ। ਤੇ ਬਾਕੀ ਮਿਲਕ ਵੇਨ ਵਗੈਰਾ ਨਾੜਾ ਨੂੜਾ ਥੱਲੇ ਦੇਖ ਸਕਦੇ ਹੋ, ਬਹੁਤ ਚੰਗੀ ਸਾਫ ਸੁਥਰੀ ਤੇ ਵੱਡੀ ਬਹੁਤ ਆ ਮੈਂ ਜਮਾ, ਇਹ ਨਹੀਂ ਗੱਲ ਵੀ ਲਿੱਸੀ ਨਾ ਮੈਂ ਕਿਸੇ ਪਾਸਿਓਂ। ਸੋ ਦੇਖ ਸਕਦੇ ਹੋ ਕੱਦ ਬੈੱਡ ਜਮਾ ਪੂਰੇ ਕੱਦ ਕਾਠ ਦੇ ਵਿੱਚ ਆ, ਭਾਰੀ ਵਜਨ ਵਾਲੀ ਮੈਂ ਆ ਜਮਾ ਕਿਆ। ਬਾਕੀ ਠੰਡੇ ਸੁਭਾਅ ਦੇ ਜਮਾ ਹਨਾ, ਤੇ ਕੱਦ ਬੈੱਡ ਬਹੁਤ।
ਹਾਂ, ਠੰਡੇ ਜੀ, ਜੰਮੀ ਆਈ ਰਹੂਏ
ਮੰਡੀ ਤੇ ਆਮ 2 ਲੱਖ 2.5 ਲੱਖ ਮੰਗ ਲੈਂਦੇ ਆ
ਨਾ। ਮੰਡੀ ਹਰਿਆਣੇ ਕੋਲ ਜਾੜੋ ਜੀ, 3 ਲੱਖ ਮੰਗਣਗੇ, ਉਧਰੋਂ ਹੀ ਆਈਆਂ ਵੀਆਂ ਇਹ।
ਉੱਥੇ ਲੱਖ ਰੁਪਏ ਜੇ ਉੱਥੇ ਆਪਾਂ ਕਹਿ ਦਈਏ ਲੱਖ ਰੁਪਏ ਲਾਉਣਾ ਚਾਹ ਨਹੀਂ ਵੀ ਹੁੰਦਾ ਕੋਈ।
ਨਹੀਂ ਨਹੀਂ ਨਹੀਂ, ਲੱਖ ਦੀ ਸਾਨੂੰ ਨਹੀਂ ਦਿੱਤੀ ਕਿਸੇ ਨੇ ਦਾ ਤੋਕੜ, ਇਹ ਤੋਕੜ ਹੀ ਲੈ ਕੇ ਆਇਆ ਸੀ ਮੈਂ ਉਧਰੋਂ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਪਾਂ ਬੱਚਾ ਲੈ ਲਿਆ ਇਹ ਤੋਂ ਨਾਲੇ ਉਹ।
ਹਾਂ, ਹੁਣ ਦੋ ਸੂਏ ਝੋਲੀ ਜੀ, ਨਾਲੇ ਬੱਚਾ ਲੈ ਲਿਆ।
ਠੀਕ ਹੈ, ਠੀਕ ਹੈ। ਤੇ ਆਪਣਾ ਤਿੰਨ ਨਾਲ ਕੀ ਸੇਲ ਆਪਣੇ ਕੋਲ?
ਹਾਂ, ਤੈਨੂੰ ਨਾਲ ਹੀ ਹੈ ਜੀ, ਜੇ ਕੋਈ ਬੂਰੀ ਦਾ ਚਾਹਵਾਨ ਹੋਊਗਾ, ਜੇ ਕੱਚੀ ਦਾ ਫਿਰ ਦੇ ਉਹ ਵੀ ਦੇਵਾਂਗੇ।
ਕਿੰਨੇ ਟਾਈਮ ਦੀ ਕੱਚੀ ਹੈ?
ਉਹ ਬੂਰੀ ਨੂੰ ਬਸ ਲੱਗ ਹੀ ਲਾਹੌਰ ਜੀ, 1 ਤਰੀਕ ਨੂੰ 10 ਮਹੀਨੇ ਪੂਰੇ ਹੋ ਜਾਣਗੇ ਆਉਂਦੀ ਨੂੰ, ਅੱਜ ਮਹੀਨਾ ਰਹਿ ਗਿਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਨੰਬਰ ਬੋਲ ਦੀ ਦੁਬਾਰੇ ਆਪਣਾ।
81461 ਜੀ, 99180 ਜੀ, ਪਿੰਡ ਚਹਾਨ ਕੇ ਕਲਾਂ, ਜ਼ਿਲ੍ਹਾ ਬਰਨਾਲਾ।
ਸੋ ਪਿੰਡ ਚਹਾਨਕੇ ਕਲਾਂ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।